ਨੋ ਰਾਜਵੀਰ ਸਿੰਘ ਜੀ ਤੇ ਇਹਦੀ ਜਾਂਚ ਹੋਣੀ ਚਾਹੀਦੀ ਜਿੰਨਾ ਮਟੀਰੀਅਲ ਲੱਗਿਆ ਬਹੁਤ ਮਾੜਾ ਲੱਗਿਆ ਇਹਦੇ ਸਰਕਾਰ ਦਾ ਪੈਸਾ ਵੀ ਠੇਕੇਦਾਰਾਂ ਨੇ ਖੱਦ ਤੇ ਹੁਣ ਸਾਡਾ ਡੀਜ਼ਲ ਇੰਨਾ ਜੜ ਰਿਹਾ ਜੀ ਕੱਲ ਪੂਰਾ ਦਿਨ ਜਨਰੇਟਰ ਚੱਲਿਆ ਅੱਜ ਵੀਰ ਉਹਨਾਂ ਦਾ ਦੂਜਿਆਂ ਦਾ ਜਨਰੇਟਰ ਚੱਲਦੇ ਨੇ ਉੱਥੇ ਤੇ ਸਾਡੇ ਕੋਲ ਪਾਣੀ ਦਾ ਕੋਈ ਸਾਧਨ ਹੈ ਨਹੀਂ ਮੋਟਰ ਹੈ ਨਹੀਂ ਸਾਡੇ ਕੋਲੇ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਪਾਣੀ ਤਾਂ ਹੁਣ ਬਿਲਕੁਲ ਸੁਏ ਨੇ ਜਿਹੜੇ ਬੰਦ ਨੇ ਬੰਦ ਹੈ ਜੀ ਬਿਲਕੁਲ ਬੰਦ ਹੈ ਜੀ ਕੱਲ ਦਾ ਬੰਦ ਆ ਤੇ ਹੁਣ ਇਹਦਾ ਕੱਲ ਦਾ ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲਈ ਇੱਕ ਬਸ ਬੇਲਦਾਰ ਆਏ ਨੇ ਉਹ ਦੇਖ ਕੇ ਮੁੜ ਗਏ ਹੋਰ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਕੋਈ ਨਹੀਂ ਆਇਆ ਜੀ ਰਾਜਵੀਰ ਸਿੰਘ ਮੱਲ ਮੱਜਰਾ ਜੀ ਹਾਂ ਜੀ ਹਾਂ ਜੀ ਇਹ ਪੁਲ ਦੀ ਅਸੀਂ ਪਹਿਲਾਂ ਉਹਨਾਂ ਨੂੰ ਇਹ ਕਹਿ ਰਹੇ ਸੀ ਵੀ ਇਹ ਪੁਲ ਉੱਚਾ ਲੱਗ ਰਿਹਾ ਜੀ ਪੁਲ ਦੀ ਵੀ ਅਸੀਂ ਪ੍ਰੋਬਲਮ ਦੱਸੀ ਸੀ ਉਹਨਾਂ ਨੂੰ ਪਰ ਸਾਡੀ ਕਿਸੇ ਨੇ ਨਹੀਂ ਮੰਨੀ ਹੈਗੀ ਜੀ ਸਾਨੂੰ ਕਹਿੰਦੇ 100-100 ਫੁੱਟ ਸਾਈਡਾਂ ਤੇ ਲੋਕਟ ਲਾ ਕੇ ਤੁਹਾਨੂੰ ਐਨ ਪ੍ਰਬੰਧ ਕਰਕੇ ਦਵਾਂਗੇ ਜੀ ਪਰ ਇੱਥੇ ਪੁਲ ਦੀ ਵੀ ਪ੍ਰੋਬਲਮ ਆ ਰਹੀ ਹੈ ਨਾਲੇ ਸੂਆ ਬੈਠੇ ਆ ਜੀ ਇਹ ਇਹ ਮਟੀਰੀਅਲ ਜਮਾਈ ਚੰਗਾ ਨਹੀਂ ਲੱਗਿਆ ਤੇ ਨਾ ਇਹਨਾਂ ਨੇ ਪ੍ਰੋਪਰ ਤਰੀਕੇ ਨਾਲ ਕੋਈ ਕੰਮ ਕਰਿਆ ਜੀ ਉਹਦੇ ਕੱਚੇ ਸੂਏ ਦਾ ਕੀ ਨੁਕਸਾਨ ਸੀ ਪੱਕੇ ਸੂਏ ਦਾ ਕੱਚੇ ਸੂਏ ਦਾ ਕੋਈ ਨੁਕਸਾਨ ਨਹੀਂ ਸੀਗਾ ਜੀ ਸਾਡੇ ਵਧੀਆ ਚੱਲਦੇ ਸੀ ਪਾਣੀ ਪ੍ਰੋਪਰ ਆਉਂਦਾ ਸੀਗਾ ਜੀ ਆਲੇ ਦਲੇ ਦਰਖਤ ਸੀਗੇ ਹੁਣ ਇਹਨਾਂ ਨੇ ਜਿਹੜੇ ਮੋਗੇ ਲਾਏ ਨੇ ਉਹ 4 4 ਇੰਚ ਉੱਚੇ ਨਹੀਂ ਸਾਨੂੰ ਕਹਿੰਦੇ ਨੇ ਮੂਰੇ ਥੈਲੇ ਲਾ ਲਓ ਪਾਣੀ ਚੜਦਾ ਕਰ ਲਓ ਜੀ ਹੁਣ ਸਾਡੇ ਤੇ ਪਹਿਲਾਂ ਪਾਣੀ ਨਹੀਂ ਚੜਦਾ ਸੀ ਜਦੋਂ ਅਸੀਂ ਪਾਣੀ ਚੜਦਾ ਕਰ ਲਿਆ ਨਾਲ ਦੀ ਨਾਲੇ ਸੂਆ ਟੁੱਟ ਗਿਆ ਜੀ ਇਹ ਬਦਲਾ ਦੇ ਨਾਂ ਤੇ ਠੱਗੀਆਂ ਨੇ ਜੀ ਪਿੱਛੇ ਜਾ ਕੇ ਦੇਖ ਲਓ ਸੂਆ ਪਿੱਛੇ ਤੋਂ ਵੀ ਬੈਠਣ ਨੂੰ ਤਿਆਰ ਆ ਪੰਜ ਸੱਤ ਦਿਨ ਚ ਉਹ ਵੀ ਬੈਠ ਜਾਊਗਾ ਜੀ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਜੀ ਇਹਦੀ ਪ੍ਰੋਪਰ ਸੂਏ ਦੀ ਸਾਰੇ ਦੀ ਜਾਂਚ ਹੋਣੀ ਚਾਹੀਦੀ ਹੈ ਜੀ ਜਿਹੜੇ ਠੇਕੇਦਾਰ ਨੇ ਤੇ ਕੰਮ ਕਰੇ ਆ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਉਹਨੇ ਕਿਸੇ ਦੀ ਨਹੀਂ ਮੰਨੀ ਹੈਗੀ ਕਿਸਾਨਾਂ ਦੀ ਉਹਨੇ ਸੁਣੀ ਹੋ ਹੈ ਨਹੀਂ ਜੀ ਜਿਹੜਾ ਇਹ ਪੋਲ ਲੱਗਿਆ ਪੋਲ ਵੀ ਖੇਤ ਦੇ ਵਿੱਚ ਲੱਗਿਆ ਜੀ ਨਾਲੇ ਖੇਤ ਦੇ ਵਿੱਚ ਹੀ ਅਗਲੇ ਦੇ ਸੂਆ ਮੋਗਾ ਲਾਇਆ ਪਰ ਫਿਰ ਵੀ ਉਹਦਾ ਪ੍ਰਬੰਧ ਮੇਰਾ ਨਾਮ ਮਨਜਿੰਦਰ ਸਿੰਘ ਪਿੰਡ ਮੱਲਮਾਜਰਾ ਜੀ ਇਹ ਜੀ ਸਾਡੇ ਨਮਾ ਜਿਹੜਾ ਨਹਿਰ ਆ ਜੀ ਆਪਣੇ ਸੂਏ ਪੱਕੇ ਹੋਏ ਸੀਗੇ ਉਹਦੇ ਸਬੰਧ ਵਿੱਚ ਜਦੋਂ ਨਹਿਰ ਪਹਿਲਾਂ ਛੱਡੀ ਹੈ ਉਹਨਾਂ ਨੇ ਤਾਂ ਜਿਹੜੇ ਮੋਗੇ ਸੀਗੇ ਉਹ ਮੋਗਿਆਂ ਦਾ ਜਿਹੜਾ ਕੰਮ ਸੀ ਉਹ ਪ੍ਰੋਪਰ ਨਹੀਂ ਕੀਤਾ ਹੈਗਾ ਸਹੀ ਢੰਗ ਨਾਲ ਨਹੀਂ ਹੋਇਆ ਉਹਦੇ ਕਾਰਨ ਇਹ ਸਾਰਾ ਨਹਿਰ ਬਹਿ ਗਈ ਸਾਰੀ ਟੁੱਟ ਚੁੱਕਿਆ ਮੋਗਾ ਤੇ ਪਿੰਡ ਵਾਲੇ ਪਾਸੇ ਸਾਰਾ ਖੇਤ ਤੁਸੀਂ ਦੇਖ ਲਓ ਸਾਰਾ ਪਾਣੀ ਟੁੱਟ ਕੇ ਹੜ ਗਿਆ ਆ ਜੀਮੇਦਾਰਾਂ ਦਾ ਨੁਕਸਾਨ ਵੀ ਹੋਇਆ ਤੇ ਬਾਕੀ ਸਾਰਾ ਨਹਿਰ ਤੋਂ ਜਿਹੜੇ ਹੁਣ ਪਾਣੀ ਕੰਨੀਓ ਬਾਕੀ ਜਿਹੜੇ ਜੱਟ ਨੇ ਉਹ ਸਾਰੇ ਬਾਂਝੇ ਬੈਠੇ ਨੇ ਕਿੰਨੇ ਦਿਨ ਦੀ ਪ੍ਰੋਬਲਮ ਹੈ ਜਿਹੜੀ ਚੱਲ ਰਹੀ ਹੈ ਜਿਹੜੇ ਇਹ ਪਰਸ ਪਰਸ ਵੈਸੇ ਜਿਹੜੀ ਪ੍ਰੋਬਲਮ ਆ ਠੇਕੇਦਾਰਾਂ ਨੂੰ ਜਾਂ ਜਿਹੜੇ ਅਸੀਂ ਅਧਿਕਾਰੀ ਸੀ ਇਹਦੇ ਸਰਕਾਰੀ ਉਹਨਾਂ ਨੂੰ ਰੋਜ਼ ਪਿੱਟਦੇ ਰਹੇ ਵੀ ਇਹਦਾ ਭਾਈ ਮਸਲਾ ਹੱਲ ਕਰੋ ਇਹ ਥੋੜਾ ਚੱਲਣਾ ਨਹੀਂ ਮਸਲਾ ਹੱਲ ਕਰੋ ਪਰ ਉਹਨਾਂ ਨੇ ਸਾਡੀ ਕਿਸੇ ਨੇ ਸੁਣੀ ਨਹੀਂ ਉਹਨਾਂ ਦੀਆਂ ਅਣਗਹਿਲੀਆਂ ਕਰਕੇ ਪਰਸੋਂ ਰਾਤ ਨੂੰ ਇਹ ਸੂਆ ਟੁੱਟ ਗਈ ਜਿਹੜਾ ਪਾਣੀ ਆ ਹੁਣ ਪਾਣੀ ਬੰਦ ਕਰਾ ਦਿੱਤਾ ਗਿਆ ਪਿੱਛੇ ਪਾਣੀ ਹਾਂਜੀ ਕੱਲੋਂ ਜਦੋਂ ਸਵੇਰੇ ਮੈਂ ਉਰੇ ਆਇਆ 5 ਵਜੇ ਜਦੋਂ ਦੇਖਿਆ ਸੀ ਦੇਖ ਕੇ ਫਿਰ ਮੈਂ ਮੈਡਮ ਨੂੰ ਫੋਨ ਕਰਤਾ ਉਹਨਾਂ ਨੇ ਪਾਣੀ ਪਿੱਛੇ ਬੰਦ ਕਰਾਤਾ ਸੀ ਹੁਣ ਜਿਹੜੇ ਕਿਸਾਨ ਨੇ ਉਹ ਜਿੱਥੇ ਮੋਟਰਾਂ ਨਹੀਂ ਹੈਗੀਆਂ ਜੀਰੀ ਲੱਗੇ ਲੱਗੀ ਹੋਈ ਆ ਕਿਵੇਂ ਉਹਨਾਂ ਦਾ ਜਿਹੜਾ ਪਾਣੀ ਉਹ ਦੇਖੋ ਜੀ ਸਾਹਮਣੇ ਜਨਰੇਟਰ ਚੱਲਦਾ ਜੀ ਹੁਣ ਜਿਹੜਾ ਜਿਹਨਾਂ ਦੇ ਹੈਗਾ ਨੀਗਾ ਜਿਵੇਂ ਹੁਣ ਸਾਡੇ ਉਰੇ ਕਈ ਲਾਣੇ ਇਹ ਜਿਹਨੇ ਜਿਹੜੇ ਸਿਰਫ ਸੂਏ ਤੇ ਹੀ ਨਿਰਭਲ ਨੇ ਉਹਨਾਂ ਤਾਂ ਉਹਨਾਂ ਦੇ ਮੋਟਰਾਂ ਨਹੀਂ ਹੈਗੀਆਂ ਉਹਨਾਂ ਨੇ ਵਿਚਾਰੇ ਸ਼ੁਰੂ ਕੀਤਾ ਸੀ ਕੰਮ ਹੁਣ ਕੱਲ੍ਹ ਜਲਦਾ ਜੀ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਤੁਸੀਂ ਨਹਿਰੀ ਪਾਣੀ ਵਰਤੋ ਇੱਕ ਪਾਸੇ ਸਰਕਾਰ ਸਾਡੇ ਨਾਲ ਇਹ ਕੁਝ ਹੋ ਰਿਹਾ ਇਹ ਜਿਹੜਿਆ ਇਹ ਟੁੱਟਣ ਦਾ ਕਾਰਨ ਕੀ ਬਣਿਆ ਇਹਦਾ ਟੁੱਟਣ ਦਾ ਕਾਰਨ ਘੱਡਿਆ ਮਟੀਰੀਅਲ ਜੀ ਤੇ ਘੱਡਿਆ ਠੇਕੇਦਾਰ ਇਸ ਪੁਲ ਦੇ ਉੱਤੇ ਤਿੰਨ ਠੇਕੇਦਾਰ ਬਦਲੇ ਗਏ ਨੇ ਤੁਸੀਂ ਇਹ ਦੇਖ ਲਓ ਇੱਥੇ ਕਿਸੇ ਨੇ ਵੀ ਬੜਾ ਪਟਿਆ ਉਹਨਾਂ ਨੂੰ ਵੀ ਇਹ ਥੋੜਾ ਨਹੀਂ ਚੱਲਣਾ ਨਹੀਂ ਚੱਲਣਾ ਕਿਸੇ ਨੇ ਪ੍ਰੋਪਰ ਕੰਮੇ ਨਹੀਂ ਕੀਤਾ ਬਸ ਇੱਕ ਖਾਨਾ ਪੂਰਤੀ ਕੀਤੀ ਆ ਜੋ ਕਾਗਜ਼ਾਂ 'ਚ ਕਰਕੇ ਆਪਣਾ ਸਮੇਟ ਕੇ ਉਹ ਚਲੇ ਗਏ ਉਹ ਚਲੇ ਗਏ ਹੁਣ ਚਮੰਦ ਕੀ ਕਰਦੇ ਤੂੰ ਜਾਂਚ ਹੋਣੀ ਚਾਹੀਦੀ ਆ ਪ੍ਰੋਪਰ ਜੀ ਇਹਦੀ ਵੱਡੇ ਉੱਚ ਅਧਿਕਾਰੀ ਇਹਦੀ ਜਾਂਚ ਕਰਨ ਦੇਖਣ ਆ ਕੇ ਜਾਂਚ ਤਾਂ ਉਹਨਾਂ ਦੇ ਸਾਹਮਣੇ ਪਈ ਆ ਉਹ ਆਪ ਆ ਕੇ ਦੇਖ ਸਕਦੇ ਨੇ ਮੇਰਾ ਨਾਮ ਕੁਰ ਕੋਹਲ ਹੈ ਮੈਂ ਜਈ ਹਾਂ ਸਰ ਇਹ ਜਿਹੜਾ ਛੂਏ ਪੱਕੇ ਕੀਤੇ ਗਏ ਸੀਗੇ ਵਿੱਚ ਇੱਕ ਮਲ ਮੱਝ ਦੇ ਕੋਲ ਨਾ ਪਾੜ ਲੱਗਿਆ ਦੇਖਣ ਨੂੰ ਆਇਆ ਵੀ ਕਿਸਾਨਾਂ ਨੂੰ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਜੀਰੀ ਦਾ ਸੀਜ਼ਨ ਆ ਧਾਨ ਸੁੱਕਦੇ ਜਾ ਰਹੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਿਆ ਸੀਗਾ ਕਿ ਇੱਥੇ ਪਾੜ ਪੈ ਗਿਆ ਹੈ ਤੇ ਅਸੀਂ ਮੌਕੇ ਤੇ ਠੇਕੇਦਾਰ ਨੂੰ ਫੋਨ ਕਰਤਾ ਠੇਕੇਦਾਰ ਦੇ ਬੰਦੇ ਵੀ ਪਹੁੰਚ ਗਏ ਹਨ ਆਰਜੀ ਤੌਰ ਤੇ ਹੁਣੀ 5 ਘੰਟਿਆਂ ਦੇ ਵਿੱਚ ਇਹ ਸੂਆ ਚਲਾ ਦਿੱਤਾ ਜਾਵੇਗਾ ਤੇ ਪਾਣੀ ਵੀ ਨਾਲ ਦੇ ਨਾਲ ਚਲਾ ਦਿੱਤਾ ਜਾਵੇਗਾ ਕਿ ਕਿਸ ਨੂੰ ਕੋਈ ਪ੍ਰੋਬਲਮ ਨਹੀਂ ਆ ਦੁੱਤੀ ਗੱਲ ਕਰੀਏ ਤਾਂ ਜੀ ਇਹ ਜਿਹੜਾ ਪੂਲੀ ਲੱਗੀ ਹੈ ਇਹ ਇਹਨਾਂ ਦੇ ਮੁਤਾਬਕ ਹੈ ਜਿਹੜੀ ਇਹ ਪੂਲੀ ਵੀ ਠੀਕ ਨਹੀਂ ਲੱਗੀ ਕਿਉਂਕਿ ਇੱਥੋਂ ਪਾਣੀ ਹੈ ਜਿਹੜਾ ਉੱਚਾ ਲੈਵਲ ਆ ਉਹਨੂੰ ਠੀਕ ਕੀਤਾ ਜਾਏਗਾ ਇਹ ਜਿਹੜੀ ਪੁਲੀ ਹੈਗੀ ਆ ਸਰ ਆ ਇੱਕ ਡਿਜ਼ਾਈਨ ਹੋ ਕੇ ਜਿਹੜੀ ਹੈਗੀ ਆ ਅਸੀਂ ਡਿਜ਼ਾਈਨ ਦੇ ਅਕੋਰਡਿੰਗ ਕੰਮ ਕਰਵਾਂਦੇ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਪਿਛਲੇ ਸਾਈਡ ਵਿੱਚ ਧੂਆ ਹੈਗਾ ਉਹ ਉੱਚਾ ਹੈਗਾ ਤੇ ਜਿਹੜੇ ਪੁਲੀ ਹੈਗਾ ਉਸ ਦੇ ਉੱਪਰ ਹੀ ਬਣਾਈ ਗਈ ਹੈ ਜਿਹੜਾ ਪਾਣੀ ਦਾ ਹੁਣ ਫਲੋ ਆ ਕਦ ਤੱਕ ਚੱਲੂ ਹੋ ਜਾਏਗਾ ਸਰ ਠੇਕੇਦਾਰ ਦਾ ਬੰਦਾ ਸਮਾਨ ਲੈਣ ਪਹੁੰਚ ਗਿਆ ਹੋਇਆ ਹੈ ਅੱਧੇ ਘੰਟੇ ਦੇ ਵਿੱਚ ਕੰਮ ਸ਼ੁਰੂ ਹੋ ਜਾਏਗਾ ਤੇ ਵੱਧ ਤੋਂ ਵੱਧ ਅਸੀਂ ਤਿੰਨਾਂ ਚਾਰ ਘੰਟੇ ਦੇ ਵਿੱਚ ਕੰਮ ਸ਼ੁਰੂ ਕੰਮ ਖਤਮ ਕਰਾ ਕੇ ਆਰਜੀ ਤੌਰ ਤੇ ਸੂਆ ਚਲਾ ਦਿੰਦੇ